ਦੋ ਮਿੰਟ, ਦੋ ਮਿੰਟ।
ਰਿਫਲੈਕਸ਼ਨ ਪੈ ਰਹੀ ਪਿੱਛੋਂ ਲਾਈਟ ਤੋਂ।
ਸਾਬਾ ਆ ਗਿਆ ਸੀ ਨਾਲ।
ਇੱਕ ਮਿੰਟ ਯਾਰ, ਏਡੀ ਕਾਹਲ ਨਾ ਕਰੋ।
ਵੈਸਾ ਐਗਜ਼ੈਕਟ ਟਾਈਮ ਤੇ ਯਾਰ।
ਆ ਇੱਕ ਕੁਰਸੀ ਦਾ ਆਦਰ
ਪ੍ਰਧਾਨ ਜੀ, ਕੁਰਸੀ ਕਰ ਦਿਓ ਨਾਲ। ਇੱਧਰ ਇੱਧਰ ਲਿਆ।
ਆਦਰ ਆਓ ਸਭ।
ਕੁਰਸੀ ਲੈ ਆਓ ਬਸੀ ਜੀ।
ਇਸ ਕੰਮ ਨੂੰ ਲਗਾ ਦਿੱਤੀ ਹੈ। ਤੋ ਅਸੀਂ ਬਕਾਇਦਾ ਤੌਰ ਇਹਨਾਂ ਸਾਰੇ ਅਫੀਸ਼ੀਅਲਸ ਨੂੰ ਤੇ ਆਪ ਦੀ ਸਰਕਾਰ ਨੂੰ ਇਹ ਗੱਲ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਅੱਜ ਜੇ ਤੁਸੀਂ ਇਲੈਕਸ਼ਨ ਰੱਖ ਹੀ ਲਈ ਹੈ, ਇਹਨੂੰ ਇਮਾਨਦਾਰੀ ਨਾਲ ਇਲੈਕਸ਼ਨ ਹੋ ਲੈਣ ਦਿਓ। ਗੁਰੂ ਦੀ ਨਗਰੀ ਹੈ, ਘੱਟ ਤੋਂ ਘੱਟ ਗੁਰੂ ਦੀ ਨਗਰੀ ਨੂੰ ਤੇ ਬਖਸ਼ ਦਿਓ। ਤੇ ਦੂਜੀ, ਅਰਵਿੰਦ ਕੇਜਰੀਵਾਲ ਨੂੰ ਅਸੀਂ ਇਹ ਅਪੀਲ ਕਰਾਂਗੇ, ਜਿਹੜਾ ਦਾਰਾ ਸ਼ਿਕੋਹ ਨੂੰ ਤੁਸੀਂ ਲਾਲ ਕਿਲੇ ਵਿੱਚ ਕੈਦ ਕਰਕੇ ਰੱਖਿਆ ਪੰਦਰਾਂ ਕੁ ਦਿਨਾਂ ਦਾ, ਇਹਨੂੰ ਵਾਪਸ ਘੱਲੋ। ਇੱਥੇ ਆ ਕੇ ਕੋਈ ਪੰਜਾਬ ਨੂੰ ਸਾਂਭੇ, ਇਹਨੂੰ ਵਾਪਸ ਘੱਲੋ ਇੱਥੇ ਜੀ। ਇੱਥੇ ਇੱਕ ਹੋਰ ਬਹੁਤ ਵੱਡਾ ਇਨਸੀਡੈਂਟ ਪਿਛਲੇ ਦੋ ਦਿਨ ਦਾ ਔਜਲਾ ਸਾਹਿਬ ਚੱਲ ਰਿਹਾ, ਜਿਹੜਾ ਮੈਂ ਤੁਹਾਡੇ ਸਾਰਿਆਂ ਦੇ ਨੋਟਿਸ ਦੇ ਵਿੱਚ ਲੈ ਕੇ ਆਣਾ ਚਾਹੁੰਦਾ ਕਿ ਟਰੰਪ ਐਡਮਿਨਿਸਟ੍ਰੇਸ਼ਨ ਨੇ ਪ੍ਰਧਾਨ ਜੀ ਸ਼ਨੀਚਰਵਾਰ ਨੂੰ ਤੇ ਐਤਵਾਰ ਨੂੰ ਸਾਡੇ ਚੰਦ ਇੰਪੋਰਟੈਂਟ ਗੁਰਦੁਆਰਾ ਸਾਹਿਬ ਜਿਹੜੇ ਅਮਰੀਕਾ ਦੇ ਵਿੱਚ ਨੇ, ਉਹਨਾਂ ਨੂੰ ਟਰੰਪ ਦੀ ਐਡਮਿਨਿਸਟ੍ਰੇਸ਼ਨ ਨੇ ਬਕਾਇਦਾ ਤੌਰ ਜਾ ਕੇ ਰੇਡ ਕੀਤਾ ਨਿਊਯਾਰਕ ਦੇ ਵਿੱਚ ਤੇ ਨਿਊ ਜਰਸੀ ਦੇ ਵਿੱਚ, ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਡੀਆਂ ਇਹ ਏਜੰਸੀ ਸਾਰੇ ਗੁਰਦੁਆਰਾ ਸਾਹਿਬ ਜਾਣਗੀਆਂ ਇਲੀਗਲ ਇਮੀਗ੍ਰੈਂਟਸ ਨੂੰ ਬਾਹਰ ਕੱਢਣ ਵਾਸਤੇ। ਠੀਕ ਹੈ, ਕਾਨੂੰਨ ਉੱਥੋਂ ਦਾ ਅਮਰੀਕਾ ਦਾ ਵੱਖਰਾ ਹੈ, ਬਟ ਇਹਦੀ ਅਸੀਂ ਨਿਖੇਧੀ ਕਰਨੇ ਆ ਜਿਹੜੇ ਸਾਡੀ ਰਿਲੀਜੀਅਸ ਪਲੇਸਿਸ ਦੇ ਉੱਤੇ ਇਹਨਾਂ ਦੀਆਂ ਲਾਅ ਐਨਫੋਰਸਮੈਂਟ ਏਜੰਸੀਜ਼ ਜਾਂਦੀਆਂ, ਤਕ- ਤਕਰੀਬਨ ਇੱਕ ਹਜ਼ਾਰ ਪੰਜਾਬੀ ਉੱਥੋਂ ਇਹਨਾਂ ਰਾਉਂਡ ਅਪ ਕੀਤਾ ਹੈ ਇਸ ਕੰਮ ਤੋਂ। ਇਹ ਸਮੁੱਚੀ ਕਾਂਗਰਸ ਜਿਹੜੀ ਹੈ ਤੇ ਸਮੁੱਚਾ ਪੰਜਾਬੀ ਜਗਤ ਜਿਹੜਾ, ਟਰੰਪ ਸਾਹਿਬ ਭਾਵੇਂ ਕਿਸੇ ਦੀ ਨਾ ਹੀ ਮੰਨਣ, ਬਟ ਅਸੀਂ ਅਪੀਲ ਜ਼ਰੂਰ ਉਹਨਾਂ ਨੂੰ ਕਰਨੇ ਆ, ਇਹਦੀ ਸੈਂਕਟਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਤੌਰ ਤਰੀਕੇ ਨੇ ਰਿਲੀਜੀਅਸ ਪਲੇਸਿਸ ਦੇ ਵਿੱਚ ਜੇ ਤੁਸੀਂ ਕੋਈ ਅੰਦਰ ਵੀ ਜਾਣਾ ਹੈ ਤੇ there are ways and means, ਤੁਸੀਂ ਉਹਨਾਂ ਦੀ ਮੈਨੇਜਮੈਂਟ ਦੇ ਨਾਲ, ਜਿਹੜੀ ਉੱਥੋਂ ਦੀ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ, ਉਹਦੇ ਨਾਲ ਗੱਲ ਕਰੋ ਤੇ ਉਸ ਤੋਂ ਬਾਅਦ ਕਿਸੇ ਕਿਸਮ ਦੀ ਕਾਰਵਾਈ ਕਰੋ। ਸੋ ਅਸੀਂ ਬਹੁਤ ਸਖਤ ਸ਼ਬਦਾਂ ਦੇ ਵਿੱਚ ਟਰੰਪ ਨੇ ਜੋ ਕੁਝ ਕੀਤਾ, ਉਹਦੀ ਐਡਮਿਨਿਸਟ੍ਰੇਸ਼ਨ ਨੇ ਕੀਤਾ, ਅਸੀਂ ਉਹਦੀ ਵੀ ਨਿਖੇਧੀ ਕਰਨਾ ਚਾਹਾਂਗੇ। ਹੁਣ ਤੁਸੀਂ ਆਪਣਾ ਕੋਈ ਸਵਾਲ
ਬਾਜਵਾ ਸਾਹਿਬ, ਕੱਲ੍ਹ ਤੁਸੀਂ ਜਦੋਂ ਗਏ ਤਾਂ ਉਸ ਤੋਂ ਬਾਅਦ ਸਰਕਾਰ ਐਕਟਿਵ ਹੋ ਗਈ ਹੈ। ਰਾਤੀ ਮੰਤਰੀ ਕੁਲਦੀਪ ਧਾਲੀਵਾਲ ਬਾਰਾਂ ਵਜੇ ਪਹੁੰਚਦੇ ਨੇ ਤੇ ਅੱਜ ਵੀ ਸਾਰਾ ਤੰਤਰ ਉੱਥੇ ਪਹੁੰਚ ਚੁੱਕਾ। ਉਹ ਕਹਿੰਦੇ ਜੀ ਸਥਿਤੀ ਅੰਡਰ ਕੰਟਰੋਲ ਹੈ।
ਦੇਖੋ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਜੋ ਪ੍ਰਧਾਨ ਜੀ ਨੇ ਗੱਲ ਕਹੀ ਹੈ ਕਿ ਉਹ ਜਿਹੜਾ ਸਟੈਚੂ ਹੈ ਸੀ, ਕਿਉਂਕਿ ਜੇ ਕਿਸੇ ਹੋਰ ਕੋਈ ਕਮਜ਼ੋਰ ਚੀਜ਼ ਦਾ ਬਣਿਆ ਹੁੰਦਾ ਤਾਂ ਬਹੁਤ ਭਾਰੀ ਨੁਕਸਾਨ ਹੁੰਦਾ। ਈਵਨ ਜਿਹੜੀ ਕਨਸਟੀਟਿਊਸ਼ਨ ਉੱਥੇ ਤੁਸੀਂ ਵੇਖਿਆ ਥੱਲੇ ਬਣੀ ਹੈ, ਉਹਨੂੰ ਅੱਗ ਲਾਈ ਗਈ। ਪਹਿਲੇ ਪੈਟਰੋਲ ਸੁੱਟਿਆ ਗਿਆ, ਉਹਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ, ਫਿਰ ਹਥੌੜੇ ਮਾਰ ਕੇ ਤੋੜਿਆ ਵੀ ਗਿਆ, ਉੱਤੇ ਵੀ ਗਏ। ਸ਼ਰੇਆਮ ਉਹ ਆਦਮੀ ਤਕਰੀਬਨ ਅੱਧਾ ਘੰਟਾ ਉਹਨੇ ਹਰ ਪੁਰਜ਼ੋਰ ਕੋਸ਼ਿਸ਼ ਕੀਤੀ। ਤੋ ਇਸ ਚੀਜ਼ ਨੂੰ ਜਿੰਨਾ ਚਿਰ ਸਿਟਿੰਗ ਹਾਈ ਕੋਰਟ ਦੇ ਕੋਈ ਜੱਜ ਜਿਹੜੇ ਨੇ ਟਾਈਮ ਬਾਉਂਡ ਇਹ ਸਾਰੀ ਚੀਜ਼ ਦੀ ਤਹਿਕੀਕਾਤ ਨਹੀਂ ਕਰਦੇ, ਉਨੀ ਦੇਰ ਵਾਸਤੇ ਅਸੀਂ ਸਿੱਧੇ ਤੌਰ ਇਸ ਨਲਾਇਕ ਮੁੱਖ ਮੰਤਰੀ ਨੂੰ ਤੇ ਇਸ ਨਲਾਇਕ ਪੁਲਿਸ ਦੇ ਪ੍ਰਬੰਧ ਨੂੰ ਸਿੱਧੇ ਤੌਰ ਜ਼ਿੰਮੇਵਾਰ ਠਹਿਰਾਉਣਾ ਚਾਹੁੰਦੇ ਹਾਂ ਜੋ ਕੁਝ ਹੋ ਰਿਹਾ।
ਰਾਜਾ ਸਾਹਿਬ, ਤੁਸੀਂ ਅਹ, ਕਿਹਾ ਜੀ ਫਗਵਾੜੇ ਤੋਂ ਵੀ ਸ਼ਿਫਟ ਕਰਨੇ ਪਏ ਤੁਹਾਨੂੰ ਕੌਂਸਲਰ, ਐਮਐਲਏ ਸ਼ਿਫਟ ਕਰਦੇ ਤੇ ਸੁਣੇ ਸੀ ਵੀ ਹਿਮਾਚਲ ਲੈ ਗਏ। ਵੀ ਕਾਹਦਾ ਲੋਕਤੰਤਰ ਹੈ? ਕੌਂਸਲਰ ਤੋਂ ਥੱਲੇ ਤੇ ਇਲੈਕਸ਼ਨ ਹੀ ਕੋਈ ਨਹੀਂ ਹੁੰਦੀ, ਕੌਂਸਲਰ ਹੀ ਹੈ ਨਾ ਸਭ ਤੋਂ ਥੱਲੇ ਇਲੈਕਸ਼ਨ। ਜੇ ਉੱਥੇ ਵੀ ਇਹ ਕੰਮ ਹੋਣ ਲੱਗਿਆ ਤੇ ਕਾਹਦਾ ਲੋਕਤੰਤਰ ਹੈ ਜੀ?
ਦੇਖੋ ਜੀ, ਦੇਖੋ ਜੀ, ਗੱਲ ਇਹ ਹੈ, ਇਸ ਤਰ੍ਹਾਂ ਦੀ ਜਦੋਂ ਪ੍ਰੈਕਟਿਸ ਹੋਣ ਲੱਗ ਪਈ, ਇਹ ਪ੍ਰੈਕਟਿਸ ਦੀ ਸ਼ੁਰੂਆਤ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਸੀ। ਇੱਕ ਜੈਨ ਸਾਹਿਬ ਸਾਡੇ ਐਮਐਲਏ ਹੁੰਦੇ ਸੀ ਮੌਜੂਦਾ ਮੋਗੇ ਤੋਂ, ਉਹ ਹੁਣ ਅੱਜ ਨਹੀਂ, ਅੱਜ ਕੱਲ੍ਹ ਨਹੀਂ ਰਹੇ। ਉਹਨਾਂ ਨੂੰ, ਜੋਗਿੰਦਰ ਜੈਨ ਜੀ, ਉਹਨਾਂ ਨੂੰ ਸਾਡੀ ਪਾਰਟੀ ਦੇ ਐਮਐਲਏ ਸੀ ਲੈ ਗਏ ਸਨ, ਫਿਰ ਉੱਥੇ ਬਾਈ ਇਲੈਕਸ਼ਨ ਹੋਇਆ। ਔਰ ਉਦੋਂ ਵੀ ਕਾਂਗਰਸ ਦੇ ਲੋਕ ਇਹ ਕਹਿੰਦੇ ਸੀ ਵੀ ਇਹ ਪ੍ਰੈਕਟਿਸ ਜਿਹੜੀ ਹੈ ਬੜੀ ਮਾੜੀ ਹੈ, ਇਹ ਸ਼੍ਰੋਮਣੀ ਅਕਾਲੀ ਦਲ ਨੂੰ ਕਿਸੇ ਦਿਨ ਮਹਿੰਗੀ ਪੈਣੀ ਹੈ। ਫਿਰ ਲਗਾਤਾਰ ਹੋਰ ਦੋ ਤਿੰਨ ਗਏ, ਫਿਰ ਬਾਈ ਇਲੈਕਸ਼ਨ ਹੋਇਆ। ਇਹ ਪ੍ਰੈਕਟਿਸ ਜਿਹੜੀ ਹੈ ਇਹ ਆਮ ਆਦਮੀ ਪਾਰਟੀ ਨੇ ਸ਼ੁਰੂ ਕਰ ਲਈ। ਔਰ ਬਿਲਕੁਲ ਤੁਸੀਂ ਠੀਕ ਕਿਹਾ, ਪਹਿਲਾਂ ਐਮਐਲਏ ਐਮਪੀਸ ਤੇ ਹੁੰਦੀ ਸੀ, ਜਿਵੇਂ ਰਿੰਕੂ ਜੀ ਸਾਡੇ ਸੁਸ਼ੀਲ ਰਿੰਕੂ ਜੀ ਚਲੇ ਗਏ ਉੱਥੋਂ ਜਾ ਕੇ ਫਿਰ ਉਧਰੋਂ ਲੜ ਲਏ। ਜਦੋਂ ਫਿਰ ਇਹੋ ਜਿਹੀਆਂ ਪ੍ਰੈਕਟਿਸ ਹੋਣ ਲੱਗ ਪਏ, ਉਹਨਾਂ ਪਾਰਟੀਆਂ ਦਾ ਜਿਹੜਾ ਅੰਜਾਮ ਹੈ ਜਿਹੜਾ ਉਹ ਅਖੀਰ ਤੇ, ਹੁਣ ਤੁਸੀਂ ਦੇਖ ਲਓ ਸ਼੍ਰੋਮਣੀ ਗੱਲ ਅਕਾਲੀ ਦਲ ਹਾਸ਼ੀਏ ਤੇ ਹੋ ਗਿਆ। ਤੁਸੀਂ ਲੋਕਾਂ ਨੇ ਮੈਂਡੇਟ ਦਿੱਤਾ ਇੱਕ ਕਾਉਂਸਲਰ ਨੂੰ ਕਿ ਇਹ ਕਾਂਗਰਸ ਦੀ ਟਿਕਟ ਤੇ ਹੈ, ਬੀਜੇਪੀ ਤੇ ਹੈ, ਝਾੜੂ ਤੇ ਹੈ। ਅਗਰ ਤੁਸੀਂ ਇਸ ਤਰ੍ਹਾਂ ਦਾ ਕੰਮ ਕਰੋਗੇ, ਹਾਰਸ ਟ੍ਰੇਡਿੰਗ, ਕਿਸੇ ਨੂੰ ਲੈ ਕੇ ਜਾਓਗੇ ਲਾਲਚ ਦੇ ਕੇ, ਪੂਰੀ ਗਰਦਨ ਦਬਾ ਕੇ, ਤਾਂ ਤੁਹਾਡਾ ਜਿਹੜਾ ਬਦਲਾਵ ਦਾ ਗੱਲ ਸੀਗੀ, ਅੱਜ ਲੋਕਾਂ ਨੂੰ ਇਹ ਸੱਤ ਸੀਟਾਂ ਜਿਹੜੀ ਕਾਂਗਰਸ ਪਾਰਟੀ ਜਿੱਤੀ ਹੈ ਨਾ ਜਨਾਬ, ਬਦਲਾਵ ਤੇ ਬਾਨਵੇਂ ਸੀਟਾਂ ਝਾੜੂ ਜਿੱਤਿਆ ਸੀਗਾ, ਬਾਨਵੇਂ ਬਦਲਾਵ ਦੇ ਨਾਰੇ ਤੇ, ਕਿ ਸ਼ਾਇਦ ਇਹ ਕੋਈ ਨਵੀਂ ਕਿਸਮ ਦੀ ਪਾਰਟੀ ਹੈ, ਸ਼ਾਇਦ ਕੋਈ ਇਨਕਲਾਬ ਜਾਂ ਬਦਲਾਵ ਆਏਗਾ। ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲਾਉਂਦੇ ਆ, ਭਗਤ ਸਿੰਘ ਦੀ ਗੱਲ ਕਰਦੇ ਆ। ਸੋ ਕੌਂਸਲਰ ਸਾਹਿਬਾਨ ਇਸ ਛੋਟੇ ਪੱਧਰ ਤੱਕ ਆ ਗਈ ਕਿ ਪੁਲਿਸ ਕਮਿਸ਼ਨਰ, ਐਸਪੀਜ਼, ਮੰਤਰੀ ਇਸ ਗੱਲ 'ਚ ਇਨਵੋਲਵਡ ਹੋ ਗਏ ਵੀ ਜਾਂ ਪਰਚਾ ਜਾਂ ਆ ਜਾ, ਤੇ ਕੌਂਸਲਰਸ ਨੂੰ ਸਾਨੂੰ ਲੈ ਕੇ ਜਾਣਾ ਪਿਆ ਹਿਮਾਚਲ। ਇਹੀ ਤਾਂ ਅਸੀਂ ਰੋਣਾ ਰੋ ਰਹੇ ਹਾਂ। ਹੁਣ ਪ੍ਰੋਬਲਮ ਕੀ ਹੈ? ਉੱਥੇ ਡਿਲੇ ਕਰਾਈ ਹੈ ਜਿਹੜੀ ਚੋਣ ਕਿ ਕੌਂਸਲਰ ਸਾਹਿਬਾਨਾਂ ਨੂੰ ਕਿੰਨੇ ਕੁ ਦਿਨ ਇਹ ਸਾਂਭਣਗੇ। ਅਲਟੀਮੇਟਲੀ ਘਰਾਂ 'ਚੋਂ ਡਰ ਲੱਗਦਾ ਹੈ, ਜਿਵੇਂ ਸਾਬਾ ਜੀ ਦੇ ਘਰੇ ਰੇਡ ਹੋ ਗਿਆ ਵੀ ਕੋਈ ਨਾ ਕੋਈ ਦਬਾਅ ਪਾਈਏ। ਸੋ ਸਾਨੂੰ ਸਾਰੇ ਨੂੰ ਇਕੱਠੇ ਰੱਖਣਾ ਪੈਂਦਾ, ਬਾਹਰ ਲੈ ਕੇ ਜਾਣਾ ਪੈਂਦਾ। ਸਰਕਾਰ ਹੈ, ਸੋ ਮੇਰੀ ਬੇਨਤੀ ਹੈ ਕਿ ਜੋ ਪ੍ਰੈਕਟਿਸ ਬੀਜੇਪੀ ਕਰਦੀ ਰਹੀ ਹੈ ਜਾਂ ਹੋਰ ਪਾਰਟੀਆਂ, ਉਹੀ ਪ੍ਰੈਕਟਿਸ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਉਹਨਾਂ ਦਾ ਤੰਤਰ ਉਹੀ ਪ੍ਰੈਕਟਿਸ ਇੱਥੇ ਕਰ ਰਿਹਾ ਹੈ। ਸੋ ਇਹ ਗੱਲਾਂ ਚੰਗੀਆਂ ਨਹੀਂ ਹੈ। ਮੈਂਡੇਟ ਉਹਨਾਂ ਨੂੰ ਕਾਂਗਰਸ ਪਾਰਟੀ ਨੇ ਦਿੱਤਾ ਹੈ ਜਿਹੜਾ ਕੌਂਸਲਰ ਜਿੱਤਿਆ, ਗੱਲ ਜਾਣ ਆਉਣ ਦੀ ਨਹੀਂ ਹੈ। ਸੋ ਇਹ ਨਹੀਂ ਹੋਣਾ ਚਾਹੀਦਾ ਔਰ ਇਹ ਜ਼ੋਰ ਅਜਮਾਇਸ਼ੀ ਜਿਹੜੀ ਹੈ ਇਹ ਨਹੀਂ ਕਰਨੀ ਚਾਹੀਦੀ।
ਇਹ ਆਪ ਹੀ ਆਪਰੇਸ਼ਨ ਲੋਟਸ ਦੀ ਗੱਲ ਕਰਦੇ ਸੀ ਤੇ ਹੁਣ ਆਪਰੇਸ਼ਨ ਲੋਟਸ ਇਹਨਾਂ ਨੇ ਚਲਾਤਾ ਜੀ।
ਸੋ ਉਹ ਮੈਂ ਤਾਂ ਕਹਿ ਰਿਹਾ ਕਿ ਇਹ ਇੱਥੇ ਨਹੀਂ, ਇਹ ਤਾਂ ਰੋਜ਼ ਕਹਿੰਦੇ ਆ ਦਿੱਲੀ ਦੇ ਵਿੱਚ ਸਾਡਾ ਜਿਹੜਾ ਐਮਐਲਏ ਲੈ ਗਈ ਧੱਕੇ ਨਾਲ, ਇਹਦੇ ਤੇ ਪਰਚਾ ਦਰਜ ਕਰਕੇ ਲੈ ਗਏ। ਇਹ ਰੋਜ਼ ਬੀਜੇਪੀ ਤੇ ਇਲਜ਼ਾਮ ਲਾਉਂਦੇ, ਇਹ ਰੋਜ਼ ਏਜੰਸੀਜ਼ ਤੇ ਇਲਜ਼ਾਮ ਲਾਉਂਦੇ ਆ। ਉਹੀ ਏਜੰਸੀਜ਼ ਜਿਹੜੀਆਂ ਉਹ ਇੱਥੇ ਕੰਮ ਕਰਦੀਆਂ। ਸੋ ਮੇਰੇ ਕਹਿਣ ਦਾ ਮਤਲਬ ਸੱਤਾ ਸਰਕਾਰ ਦਾ ਦੁਰਉਪਯੋਗ ਮੁਕੰਮਲ ਤੌਰ ਤੇ ਸਹੀ ਮਾਇਨੇ। ਮੈਂ ਤੁਹਾਨੂੰ ਅੱਜ ਗੱਲ ਦੱਸਾਂ, ਇੰਨਾ ਕਿਸੇ ਕਾਂਗਰਸੀਆਂ ਨੂੰ ਰਾਜ ਕੀਤਾ ਕਾਂਗਰਸੀਆਂ ਨੇ ਪੂਰਾ ਪੰਜਾਬ ਦੇ ਵਿੱਚ, ਕਦੇ ਅਕਾਲੀਆਂ ਨੇ ਕੀਤਾ। ਦੋ।